ਪੰਜਾਬ ਦਾ ਸਭ ਤੋਂ ਮਹਿੰਗਾ Ladowal Toll Plaza ਅਕਸਰ ਵਿਵਾਦਾਂ ਵਿੱਚ ਘਿਰਿਆ ਰਹਿੰਦਾ ਹੈ। ਇੰਡਸਟਰੀਲਿਸਟ ਕਾਫੀ ਪਰੇਸ਼ਾਨ ਸੀਗੇ, ਕਾਫੀ ਦਿਨਾਂ ਤੋਂ ਇੱਥੇ ਗੇੜੇ ਮਾਰ ਰਹੇ ਸੀ। ਪਿਛਲੇ ਕਰੀਬ ਇੱਕ ਮਹੀਨੇ ਤੋਂ ਜਿਨ੍ਹਾਂ ਨੂੰ ਆਪਣੇ ਗੱਡੀਆਂ ਦਾ ਟੋਲ ਦੇਣਾ ਪੈਂਦਾ ਸੀ। ਦੋਸ਼ ਤਾਂ ਇਹ ਵੀ ਲਗਾਇਆ ਜਾ ਰਿਹਾ ਕਿ ਪਾਸ ਪਹਿਲਾਂ ਬਣੇ ਹੁੰਦੇ ਸੀਗੇ, ਪਰ ਹੁਣ ਨਹੀਂ ਬਣਾ- ਬਣਾਏ ਜਾ ਰਹੇ ਸੀਗੇ, ਖੱਜਲ ਖਵਾਰ ਬਹੁਤ ਹੋ ਰਹੇ ਸੀਗੇ। ਅੱਜ ਤਸਵੀਰਾਂ ਤੁਹਾਨੂੰ ਦਿਖਾ ਦਈਏ, ਗੁਰਾਇਆ ਤੋਂ ਇੰਡਸਟਰੀਲਿਸਟ ਇੱਥੇ ਪਹੁੰਚੇ ਹੋਏ ਆ, ਐਸੋਸੀਏਸ਼ਨ ਦੇ ਮੈਂਬਰ ਆ, ਵੱਖ-ਵੱਖ ਐਸੋਸੀਏਸ਼ਨਾਂ ਜਿਹੜੀਆਂ ਇੱਥੇ ਪਹੁੰਚੇ ਹੋਈਆਂ, ਗੱਲਬਾਤ ਵੀ ਕਰ ਲੈਂਦੇ ਆ। ਅੱਜ ਮਸਲਾ ਵੀ ਕਹਿੰਦੇ ਹੱਲ ਹੋਇਆ। ਜੈਨ ਸਾਹਿਬ ਸਾਡੇ ਨਾਲ ਹੈ। ਜੈਨ ਸਾਹਿਬ, ਪਿਛਲੇ ਇੱਕ ਮਹੀਨੇ ਤੋਂ ਕਹਿੰਦੇ ਗੱਡੀਆਂ ਦਾ ਇੱਥੇ ਟੈਕਸ ਦੇਣਾ ਪੈਂਦਾ ਸੀ, ਟੋਲ ਕਟਾਉਣਾ ਪੈਂਦਾ ਸੀ।
ਇਹ ਟੋਲ ਵਾਲੇ ਗੱਡੀਆਂ ਜਿਹਨਾਂ ਦੀ ਕੰਪਨੀ ਨਾਲ ਗੱਡੀਆਂ ਸੀ, ਉਹਨਾਂ ਨੂੰ ਬਹੁਤ ਹਰਾਸ ਕਰ ਰਹੇ ਸੀਗੇ, ਉਹਨਾਂ ਦਾ ਟੋਲ ਨਹੀਂ ਸੀ ਬਣਾ ਰਹੇ। ਜੇ ਕੋਈ ਇੰਡਸਟਰੀਸ ਆਉਂਦਾ ਸੀਗਾ, ਉਹਨੂੰ ਤਰੀਕ ਪਾਉਂਦੇ ਸੀ, ਅੱਜ ਨਹੀਂ ਆਉਣਾ ਤੂੰ ਦਿਨ ਪੰਦਰਾਂ ਬਾਅਦ ਆਉਣਾ। ਜੇ ਦਿਨ ਪੰਦਰਾਂ ਬਾਅਦ ਆਉਂਦਾ ਸੀ ਤਾਂ ਉਹਨੂੰ ਫੇਰ ਕਹਿੰਦੇ ਤੂੰ ਅੱਜ ਦਸ ਦਿਨ ਫੇਰ ਆਉਣਾ। ਇਹ ਇੰਨੀ ਹਰਾਸਮੈਂਟ, ਜਦ ਕਿ ਕੋਈ ਕਾਨੂੰਨ ਨਹੀਂ ਕਿ ਗੱਡੀਆਂ ਨੂੰ ਹਰਾਸਮੈਂਟ ਕੀਤਾ ਜਾਵੇ। ਆ ਸਾਡਾ ਅੱਜ ਵਫਦ ਇੰਡਸਟਰੀਜ਼ ਦਾ ਇਕੱਠਾ ਹੋ ਕੇ ਆਇਆ ਹੈ ਤੇ ਹੁਣ ਇਹਨਾਂ ਨੇ ਕੋਈ ਪੇਪਰ ਨਹੀਂ ਚੈੱਕ ਕੀਤੇ, ਕੋਈ ਕੁਛ ਨਹੀਂ ਕੀਤਾ, ਫਟਾਫਟ ਬਣਾਤੇ। ਹੁਣ ਇਹ ਹੁਣ ਕਿੱਦਾਂ ਬਣ ਗਏ ਤੇ ਲੋਕਾਂ ਨੇ ਪਹਿਲਾਂ ਕਿਉਂ ਹਰਾਸ ਕਰ ਰਹੇ ਆ? ਇਹਨਾਂ ਵਿੱਚ ਇਹਨਾਂ ਦਾ ਕੀ ਮਤਲਬ ਹੈ ਲੋਕਾਂ ਨੂੰ ਹਰਾਸ ਕਰਨ ਦਾ, ਇਹ ਤਾਂ ਇਹੀ ਜਾਣਨ। ਅੱਜ ਇਹਨਾਂ ਨੇ ਫਟਾਫਟ ਬਣਾਤੇ, ਸਾਡੇ ਨਾਲ ਵਾਅਦਾ ਕੀਤਾ ਅੱਗੇ ਤੋਂ ਕੋਈ ਇੰਡਸਟਰੀ ਆਵੇ ਗ੍ਰਾਂ ਦੀ, ਵੀਹ ਕਿਲੋਮੀਟਰ ਘੱਟ ਹੋਵੇ, ਉਹਦਾ ਪਾਸ ਅਸੀਂ ਉਸ ਵੇਲੇ ਬਣਾ ਦਿਆਂਗੇ।
ਸਰਦਾਰ ਜੀ ਨਾਲ ਖੜੇ, ਕਹਿੰਦੇ ਚਾਰ ਦਿਨ ਲਗਾਤਾਰ, ਸ਼ਾਇਦ ਕਿੰਨੇ ਦਿਨ ਤੋਂ ਅੰਕਲ ਜੀ ਗੇੜਾ ਮਾਰ ਰਹੇ ਇੱਥੇ?
ਅਸੀਂ ਚਾਰ ਦਿਨ ਤੋਂ ਲਗਾਤਾਰ ਗੇੜਾ ਮਾਰ ਰਹੇ ਹਾਂ, ਸਾਡਾ ਕੋਈ ਇੱਥੇ ਜਵਾਬ ਨਹੀਂ ਪ੍ਰੋਪਰ ਦੇ ਰਹੇ ਸੀਗੇ। ਅੱਜ ਅਸੀਂ ਆਨਲਾਈਨ ਸਵੇਰੇ ਗਿਆਰਾਂ ਵਜੇ ਅਹ, ਇਹਨੂੰ ਟਰਾਈ ਕੀਤਾ, ਸਾਡਾ ਪਾਸ ਉੱਥੇ ਆਨਲਾਈਨ ਬਣ ਗਿਆ। ਇੱਥੇ ਆ ਕੇ ਜਿਹੜੇ ਮੈਂਬਰ ਮੇਰੇ ਸਾਡੇ ਨਾਲ ਹੋਰ ਵੀ ਆਏ ਆ, ਉਹਨਾਂ ਨੂੰ ਫਿਰ ਇਹੀ ਜਵਾਬ ਦਿੱਤਾ ਜਾ ਰਿਹਾ ਸੀ ਕਿ ਇਹ ਹਾਲੇ ਨਹੀਂ ਬਣ ਸਕਦੇ। ਜਦ ਐਸੋਸੀਏਸ਼ਨ ਵੱਲੋਂ ਇਹ ਦਬਾਅ ਪਾਇਆ ਗਿਆ ਇਹਨਾਂ ਤੇ ਕਿ ਕਿਉਂ ਨਹੀਂ ਬਣ ਸਕਦੇ, ਦੱਸੋ, ਪਹਿਲਾਂ ਸਾਡੇ ਪਾਸ ਬਣਦੇ ਰਹੇ ਆ ਵੀਹ ਕਿਲੋਮੀਟਰ ਦੇ ਅੰਦਰ ਅੰਦਰ, ਤਾਂ ਹੀ ਨਹੀਂ ਇਹ ਇਹ ਕਿਹਾ ਕਿ ਚਲੋ ਅੱਜ ਬਣਾ ਦਿੰਨੇ ਆ।
ਅੱਛਾ, ਕਾਰਨ ਕੀ ਦੱਸਦੇ, ਚਾਰ ਦਿਨ ਤੋਂ ਗੇੜੇ ਕਿਉਂ ਲਵਾ ਰਹੇ ਸੀ?
ਉਹ ਕਹਿੰਦੇ ਪਤਾ ਨਹੀਂ ਕੀ ਕਾਰਨ ਕਾਰਨ ਕਹਿੰਦੇ ਸਾਡਾ ਆਨਲਾਈਨ ਹੋ ਨਹੀਂ ਰਿਹਾ। ਹਾਂ, ਇਹ ਨਹੀਂ, ਉਦੋਂ ਇਹ ਕਹਿੰਦੇ ਸੀ ਹਾਲੇ ਸਾਡੇ ਕੋਲ ਆਰਡਰ ਨਹੀਂ ਹੈਗਾ ਫਰਮ ਦਾ, ਜਿਹੜਾ ਟੋਲ ਬਣਨਾ ਹੈ ਉਹ ਸਾਡੇ ਕੋਲ ਆਰਡਰ ਨਹੀਂ ਹੈਗਾ।
ਨਹੀਂ, ਤੁਸੀਂ ਤਾਂ ਇੱਥੇ ਆ ਕੇ ਬਣਵਾ ਵੀ ਰਹੇ ਸੀਗੇ, ਬੰਦ ਦੇ ਆਰਡਰ ਸੀਗੇ ਇਹਨਾਂ ਕੋਲ।
ਬੰਦ ਦੇ ਆਰਡਰ ਨਹੀਂ ਦਿਖਾਏ ਨਹੀਂ ਹੈਗੇ। ਹਾਂ, ਕਹਿੰਦੇ ਪਰਸਨਲ ਗੱਡੀ ਹੈਗੀ ਤਾਂ ਅਸੀਂ ਬਣਾ ਦੇਵਾਂਗੇ, ਜੇ ਫਰਮ ਦੀ ਗੱਡੀ ਆ ਅਸੀਂ ਨਹੀਂ ਬਣਾਉਣਾ।
ਹੂੰ ਫਿਰ ਹੁਣ ਹੁਣ ਕਿੱਦਾਂ ਫਿਰ ਬਣੇ ਆ?
ਆਹ ਹੁਣ ਹੁਣ ਬਣ ਗਿਆ, ਹੁਣ ਜਦ ਸਾਰੇ ਜਣੇ ਇਕੱਠੇ ਹੋ ਕੇ ਆਏ ਤਾਂ ਬਣ ਗਿਆ।
ਹੂੰ ਹੂੰ ਲਘੂ ਉਦਯੋਗ ਦੇ ਸਾਡੇ ਅ, ਜਸਵਿੰਦਰ ਸੂਰੀ ਜੀ ਪ੍ਰਧਾਨ ਸਾਹਿਬ ਨਾਲ ਹੈ।
ਇਹ ਘਪਲੇਬਾਜ਼ੀ ਆ ਸਾਰੀ।
ਪ੍ਰਧਾਨ ਜੀ, ਕਹਿੰਦੇ ਟੋਲ ਕਾਫੀ ਮਹਿੰਗਾ ਵੀ ਹੈ, ਸਭ ਤੋਂ ਮਹਿੰਗਾ ਟੋਲ ਹੈ ਪੰਜਾਬ ਦਾ, ਤੇ ਤੁਹਾਡੇ ਤਾਂ ਅ, ਇੱਕ ਮਹੀਨੇ ਤੋਂ ਲਗਾਤਾਰ ਤੁਸੀਂ ਟੋਲ ਕਟਾ ਰਹੇ ਆ ਅਪ ਡਾਊਨ ਦਾ।
ਹਾਂਜੀ, ਬਿਲਕੁਲ ਘਟਾ ਰਹੇ ਆ ਜੀ। ਅਸੀਂ ਡੇ ਵਨ ਤੋਂ, ਜਦੋਂ ਸਾਡੇ ਪਾਸ ਐਕਸਪਾਇਰ ਹੋਏ ਸੀ, ਮੇਰੇ ਆਫਿਸ ਦੇ ਸਟਾਫ ਨੇ ਆ ਕੇ ਇੱਥੇ ਟੋਲ ਰੀਨਿਊ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵਾਪਸ ਭੇਜਤਾ ਗਿਆ ਕਿ ਜੀ ਫਰਮ ਦੀ ਗੱਡੀਆਂ ਦੇ ਪਾਸ ਨਹੀਂ ਬਣਨਗੇ, ਸਿਰਫ ਪਰਸਨਲ ਗੱਡੀਆਂ ਦੇ ਬਣਨਗੇ। ਫਿਰ ਉਹ ਵਾਪਸ ਆ ਗਿਆ, ਜਦ ਕਿ ਅਸੀਂ ਮੈਂ ਇਸ ਚੀਜ਼ ਦਾ ਬੜਾ ਰੋਸ ਪ੍ਰਗਟ ਕੀਤਾ ਕਿ ਕਿਹੜੀ ਨੋਟੀਫਿਕੇਸ਼ਨ ਆ ਗਈ ਜਿਹੜੇ ਫਰਮ ਦੀ ਗੱਡੀਆਂ ਦੇ ਇਹ ਪਾਸ ਰੋਕ ਰਹੇ ਨੇ। ਜੇ ਕੋਈ ਗਵਰਨਮੈਂਟ ਵੱਲੋਂ ਆਰਡਰ ਆ ਤਾਂ ਸਾਨੂੰ ਦਿਖਾਇਆ ਜਾਵੇ। ਇਹਨਾਂ ਨੇ ਕੋਈ ਸਾਨੂੰ ਆਰਡਰ ਨਹੀਂ ਦਿਖਾਇਆ, ਇੱਦਾਂ ਹੀ ਵਾਪਸ ਭੇਜਦੇ ਰਹੇ। ਫਿਰ ਉਸ ਤੋਂ ਬਾਅਦ ਜਦੋਂ ਫਿਰ ਦੁਬਾਰਾ ਆਇਆ, ਕਹਿੰਦੇ ਜੀ ਡਾਕੂਮੈਂਟੇਸ਼ਨ ਦੇ ਦਿਓ। ਉਹਨਾਂ ਨੇ ਡਾਕੂਮੈਂਟ ਦਿੱਤੇ, ਫਿਰ ਡਾਕੂਮੈਂਟ ਦਿੱਤੇ, ਕਹਿੰਦੇ ਦਿੱਲੀ ਤੋਂ ਵੈਰੀਫਾਈ ਕਰਾਵਾਂਗੇ। ਉੱਥੋਂ ਵੀ ਫਿਰ ਕਹਿੰਦੇ ਤੁਸੀਂ ਚਾਰ ਦਿਨਾਂ ਦਾ ਆ ਕੇ ਤੁਸੀਂ ਲੈ ਜਿਓ ਜੀ, ਤੁਹਾਡਾ ਉੱਥੇ ਦਿੱਲੀ ਤੋਂ ਸਾਨੂੰ ਕੀ ਜੋ ਆਉਂਦਾ। ਉਹ ਚਾਰ ਦਿਨ ਬਾਅਦ ਆਇਆ, ਕਹਿੰਦੇ ਜੀ ਹਾਲੇ ਨਹੀਂ ਆਏ। ਫਿਰ ਉਸ ਤੋਂ ਬਾਅਦ ਫਿਰ ਚਾਰ ਦਿਨ ਦਾ ਟਾਈਮ ਪਾਇਆ, ਤਿੰਨ ਦਿਨ ਦਾ। ਫਿਰ ਉਸ ਤੋਂ ਬਾਅਦ ਇਹੀ ਹਰਾਸਮੈਂਟ, ਇੱਦਾਂ ਕਰਕੇ ਕੰਟੀਨਿਊਸਲੀ ਹਰਾਸਮੈਂਟ ਚੱਲਦੀ ਰਹੀ, ਜਦ ਕਿ ਇਹਦਾ ਕੋਈ ਰੀਜ਼ਨ ਨਹੀਂ ਦੱਸਿਆ ਗਿਆ। ਉਸ ਤੋਂ ਬਾਅਦ ਫਿਰ ਅਸੀਂ ਆਪਣਾ ਪ੍ਰੈਸ਼ਰ ਪਾ ਕੇ, ਸਾਡੇ ਅੱਠ ਗੱਡੀਆਂ ਦੇ ਪਾਸ ਸੀ, ਇਹਨਾਂ ਨੇ ਫਿਰ ਉਹ ਜਿਹੜੇ ਮੈਨੇਜਰ ਸਾਹਿਬ ਸੀਗੇ ਵਿਪਨ ਰਾਏ ਹਰੀ, ਉਹਨਾਂ ਨੇ ਮੇਰੇ ਬੰਦੇ ਨੂੰ ਅਸੀਂ ਕਿਹਾ ਜੀ ਸਾਡੇ ਪਾਸ ਬਣਾ ਦਿਓ, ਸਾਨੂੰ ਤਾਂ ਪੰਦਰਾਂ ਦਿਨ ਹੋ ਗਏ ਡਾਕੂਮੈਂਟੇਸ਼ਨ ਦਿੱਤਿਆਂ ਨੂੰ ਵੀ। ਤੇ ਫਿਰ ਉਹਨਾਂ ਨੇ ਕਿਹਾ ਜੀ ਮੈਂ ਬਣਾ ਦਿਆਂ। ਫਿਰ ਉਹ ਮੈਨੇਜਰ ਕਹਿੰਦਾ ਜੀ ਮੈਂ ਇੱਕੋ ਹੀ ਗੱਡੀ ਦਾ ਬਣਾਊ। ਅਸੀਂ ਕਿਹਾ ਇੱਕ ਗੱਡੀ ਦਾ ਕੀ ਮਤਲਬ ਹੈ? ਉਹ ਕਹਿੰਦਾ ਜੇ ਤੂੰ ਜ਼ਿਆਦਾ ਮੇਰੇ ਨਾਲ ਬਹਿਸ ਕਰੇਗਾ ਮੈਂ ਇੱਕ ਦਾ ਵੀ ਨਹੀਂ ਬਣਾਉਣਾ। ਇਹ this is purely harassment, ignorant ਜਿਹੜੀ ਇਹਨਾਂ ਦਾ ਐਟੀਟਿਊਡ ਆ, ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿ ਇਹ ਬਿਜ਼ਨਸਮੈਨ ਨੂੰ ਕਿਉਂ ਹਰਾਸਮੈਂਟ ਕੀਤਾ ਜਾ ਰਿਹਾ। ਇਸ ਗੱਲ ਦਾ ਮੈਂ ਤਾਂ ਇਹੀ ਕਹੂੰਗਾ, ਇਹਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਹੈ ਇਹਨਾਂ ਦੀ ਕਿ ਜਿਹੜਾ ਇੱਕ ਮਹੀਨਾ ਅਸੀਂ ਟੋਲ ਦਿੱਤਾ ਇਹਨਾਂ ਨੂੰ, ਉਹ ਸਾਨੂੰ ਸਿਵਲ ਕੋਰਟ ਤੇ ਇਹਨਾਂ ਨੂੰ ਕੇਸ ਕਰਕੇ ਇਹਨਾਂ ਤੇ ਸਾਨੂੰ ਦਾਅਵਾ ਠੋਕਣਾ ਚਾਹੀਦਾ। ਇਹਨਾਂ ਨੇ ਸਾਨੂੰ ਨਜਾਇਜ਼ ਪੈਸੇ ਲਏ ਨੇ ਸਾਡੇ ਗੱਡੀਆਂ ਤੋਂ ਜਿਹੜੀਆਂ ਅਪ ਡਾਊਨ ਹੁੰਦੀਆਂ ਰਹੀਆਂ ਨੇ। ਇਹਦੇ ਵਿੱਚ ਇਹਨਾਂ ਨੂੰ ਜਵਾਬਦੇਹੀ ਆ, ਜਾਂ ਇਹ ਕੋਰਟ ਵਿੱਚ ਕਲੈਰੀਫਿਕੇਸ਼ਨ ਦੇਣ ਕਿ ਜਾਂ ਕੋਈ ਰੋਕਿਆ ਗਿਆ। ਅੱਜ ਹੁਣ ਅਸੀਂ ਆਨਲਾਈਨ ਪਾਸ ਕੱਢਿਆ, ਕੋਈ ਡਾਕੂਮੈਂਟ ਨਹੀਂ ਮੰਗਿਆ, ਆਨਲਾਈਨ ਇਮੀਡੀਏਟਲੀ ਰੀਨਿਊ ਹੋ ਗਏ। ਤੇ ਅਸੀਂ ਇਹੀ ਚੀਜ਼ ਦਾ ਦੇਖਣਾ ਚਾਹੁੰਦੇ ਆ ਕਿ ਜਦ ਆਨਲਾਈਨ ਵਿੱਚ ਕੋਈ ਡਾਕੂਮੈਂਟ ਨਹੀਂ ਮੰਗਿਆ ਗਿਆ ਤੇ ਇਹ ਡਾਕੂਮੈਂਟ ਕਿਹੜੇ ਬੇਸ ਤੇ ਮੰਗ ਰਹੇ ਨੇ? ਇਹਦੀ ਕਾਰਵਾਈ ਇਹ ਸਿਰਫ ਰੀਨਿਊਅਲ ਡਿਊ ਸੀ, ਤੇ ਇਸ ਚੀਜ਼ ਦੀ ਪੂਰੀ ਜਾਂਚ ਹੋਣੀ ਚਾਹੀਦੀ ਆ ਕਿ ਅੱਗੇ ਤੋਂ ਇੰਡਸਟਰੀ ਨੂੰ ਇੱਦਾਂ ਹਰਾਸਮੈਂਟ ਨਾ ਕੀਤਾ ਜਾਵੇ।
ਸਿਰਫ ਰੀਨਿਊਏਬਲ ਡਿਊ ਸੀ, ਸਿਰਫ ਰੀਨਿਊਏਬਲ ਡਿਊ ਸੀ।
ਮਤਲਬ ਆਪਣੇ ਚਹੇਤੇ ਚਹੇਤਿਆਂ ਨੂੰ ਇਦਾਂ ਵੀ ਪਾਰਸ਼ੈਲਿਟੀ ਵੀ ਤੁਹਾਨੂੰ ਕਹਿ ਰਹੇ, ਜਿਹਦੇ ਤੇ ਕਹਿ ਰਹੇ ਸੀ ਅੱਠ ਗੱਡੀਆਂ ਆ, ਅੱਠ ਦੇ ਵਿੱਚੋਂ ਜੇ ਇੱਕ ਇੱਕ ਦਾ ਪਾਸ ਬਣਾ ਰਹੇ ਸੀਗੇ ਤੇ ਉਹਦੇ ਲਈ ਇੱਕ ਲਈ ਰੂਲਿੰਗ ਵੱਖਰੀ ਤੇ ਸੱਤ ਲਈ ਵੱਖਰੀ ਰੂਲਿੰਗ ਸੀ।
ਮੈਂ
ਕਿਹੜੀ ਕਿਤਾਬ ਹੈ ਇਹਨਾਂ ਕੋਲ?
ਇਹੀ ਗੱਲ ਇਹੀ ਗੱਲ ਤਾਂ ਮੈਂ ਕਹਿ ਰਿਹਾ ਕਿ ਰੂਲ ਤਾਂ ਸਾਰਾ ਲਈ ਇੱਕੋ ਜਿਹਾ, ਜੇ ਮੇਰੀ ਇੱਕ ਗੱਡੀ ਦਾ ਬਣ ਸਕਦਾ, ਬਾਕੀ ਗੱਡੀਆਂ ਦਾ ਕਿਉਂ ਨਹੀਂ ਬਣ ਸਕਦਾ? ਇਸ ਗੱਲ ਦਾ ਮੈਨੇਜਰ ਸਾਹਿਬ ਜਵਾਬਦੇਹ ਨੇ। ਸਾਨੂੰ ਐਜ਼ ਅ ਇੰਡਸਟਰੀ ਨੂੰ ਅਸੀਂ ਇਹਨਾਂ ਨੂੰ ਵਾਰਨ ਕਰਨਾ ਚਾਹੁੰਦੇ ਹਾਂ ਕਿ ਕੋਈ ਇੰਡਸਟਰੀ ਦੀ ਅੱਗੇ ਤੋਂ ਹਰਾਸਮੈਂਟ ਨਹੀਂ ਹੋਣੀ ਚਾਹੀਦੀ। ਜੇ ਅੱਗੇ ਤੋਂ ਹਰਾਸਮੈਂਟ ਹੋਈ ਕਿਸੇ ਇੰਡਸਟਰੀ ਵਾਲੇ ਨੂੰ, ਅਸੀਂ ਹੋਰ ਵੀ ਸਟਰੋਂਗਲੀ ਆ ਕੇ ਇੱਥੇ ਪ੍ਰੋਟੈਸਟ ਕਰਾਂਗੇ ਔਰ ਅਸੀਂ ਸਿਵਲ ਕੋਰਟ 'ਚ ਵੀ ਜਾ ਸਕਾਂਗੇ। ਸਾਨੂੰ ਇਸ ਗੱਲ ਤੋਂ ਵੀ ਨਾ ਫਿਰ ਰੋਕਿਆ ਜਾਵੇ। ਅਸੀਂ ਫਿਰ ਸਿਵਲ ਕੋਰਟ ਦਾ ਐਕਸ਼ਨ ਲਾਂਗੇ, ਕੋਰਟ ਦਾ ਸਹਾਰਾ ਲਾਂਗੇ ਇਹਨਾਂ ਨੂੰ, ਤਾਂ ਕਿ ਪਰਸਿਊ ਕੀਤਾ ਜਾਵੇ ਅੱਗੇ ਲਈ।
ਅੱਛਾ, ਤੁਸੀਂ ਤਾਂ ਜਿੱਦਾਂ ਹੁਣ ਉਹ ਕੰਡੀਸ਼ਨਾਂ ਕਰ ਰਹੇ ਸੀਗੇ ਕਿ ਵੀਹ ਕਿਲੋਮੀਟਰ ਦੇ ਅੰਦਰ ਪਾਸ ਬੰਦਾ, ਪਰ ਤੁਸੀਂ ਤਾਂ ਫਲੋਰ ਦੇ ਵਿੱਚ ਪੈਂਦੇ, ਤੁਸੀਂ ਤਾਂ ਪੈਂਦੇ ਨਹੀਂ ਹੈਗੇ, ਵੀਹ ਕਿਲੋਮੀਟਰ ਤੋਂ ਵੀ ਘੱਟ ਏਰੀਆ ਪੈਂਦਾ, ਫਿਰ ਤੁਹਾਨੂੰ ਕਿੰਨੇ ਦਿਨ ਤੋਂ ਗੇੜੇ ਲਗਾ ਰਹੇ ਹੋ ਤੁਸੀਂ?
ਮੈਨੂੰ ਸਰ ਇਹ ਪੰਜ ਦਿਨ ਤੋਂ ਹਰਾਸਮੈਂਟ ਕਰ ਰਹੇ ਆ। ਮੈਂ ਪਹਿਲਾਂ ਮੈਨੇਜਰ ਤੋਂ ਕਿਹਾ, ਕਹਿੰਦੇ ਤੁਸੀਂ ਫਾਰਮ ਜਮ੍ਹਾਂ ਕਰਾ ਦਿਓ ਫੇਰ ਬਣਾ ਦਿਓ। ਫੇਰ ਕਹਿੰਦੇ ਤੁਸੀਂ ਸਾਡੀ ਅਜੇ ਪਿੱਛੇ ਅਪਰੂਵਲਾਂ ਨਹੀਂ ਆਈਆਂ, ਸਾਡੀ ਦਸ ਤਰੀਕ ਨੂੰ ਮੀਟਿੰਗ ਹੋਣੀ ਆ, ਤਾਂ ਤੁਸੀਂ ਫੇਰ ਆ ਜਿਓ। ਮੈਂ ਜਦੋਂ ਆਇਆ ਤੇ ਮੈਨੂੰ ਕਹਿੰਦੇ ਹਾਂ ਦਸ ਆ ਦਸ ਨੂੰ ਕਹਿੰਦੇ ਸੀਗੇ, ਦਸ ਜੁਲਾਈ, ਦਸ ਜੁਲਾਈ ਨੂੰ।
ਦਸ ਕਿਹੜੀ ਜੁਲਾਈ? ਦਸ ਜੁਲਾਈ ਨੂੰ। ਅੱਛਾ ਜੀ।
ਫੇਰ ਕਹਿੰਦੇ ਵੀ ਤੁਸੀਂ ਰੱਖ ਜਾਓ ਬਾਰਾਂ ਤਰੀਕ ਨੂੰ। ਮੈਂ ਮਨਾ ਨਹੀਂ ਕਰਦਾ, ਬਾਰਾਂ ਤਰੀਕ ਨੂੰ ਆ ਜਿਓ, ਤੁਸੀਂ ਆਪਣੇ ਪਾਸ ਬਣਾ ਲਿਓ। ਇੰਡਸਟਰੀ ਸਰਕਾਰ ਨਾਲ ਹਰ ਸਮੇਂ ਜੁੜੀ ਰਹਿੰਦੀ ਆ, ਇੰਡਸਟਰੀ ਸਰਕਾਰ ਨੂੰ ਫੰਡ ਦਿੰਦੀ ਆ, ਟੈਕਸ ਪੇ ਕਰਦੀ ਆ, ਪਰ ਹਰਾਸਮੈਂਟ ਸਭ ਤੋਂ ਵੱਧ ਇੰਡਸਟਰੀ ਦਾ ਹੁੰਦਾ ਹੈ ਜੀ।
ਤੇ ਅੱਜ ਅੱਜ ਦਾ ਦਸ ਵੀ ਹੈ ਨਹੀਂ, ਅੱਜ ਦਸ ਨਹੀਂ ਹੈਗੀ, ਅੱਜ ਦਾ ਤਰੀਕ ਹੈ ਪੰਜ ਹੈ, ਤੇ ਅੱਜ ਬਣਾ ਕੇ ਦਿੱਤੇ ਫਿਰ
ਅੱਜ ਹਾਂਜੀ, ਅੱਜ ਸਾਡੇ ਨਾਲ ਸਰ ਐਸੋਸੀਏਸ਼ਨ ਦੇ ਪ੍ਰਧਾਨ ਆਏ ਸੀਗੇ ਜੈਨ ਸਾਹਿਬ, ਇਹਨਾਂ ਨੇ ਸਟ੍ਰਿਕਟਲੀ ਇਹਨਾਂ ਨੂੰ ਕਿਹਾ ਵੀ ਸਾਰਿਆਂ ਦੇ ਅੱਜ ਫੇਰ ਮੈਨੇਜਰ ਸਾਹਿਬ ਨੇ ਸਾਨੂੰ ਤਿੰਨ ਗੱਡੀਆਂ ਦੇ ਪਾਸ ਕਹਿੰਦੇ ਵੀ ਤੁਸੀਂ ਬਣਾ ਲਓ, ਕੱਲ੍ਹ ਨੂੰ ਬਾਕੀ ਤੁਸੀਂ ਬਾਕੀ ਜਿਹੜੀਆਂ ਤੁਹਾਡੀ ਰਹਿ ਗਈਆਂ ਉਹਦੇ ਤੁਹਾਨੂੰ ਬਣਾ ਦਿੱਤੇ ਜਾਣਗੇ ਜੀ। ਐਸੋਸੀਏਸ਼ਨ ਦਾ ਪ੍ਰੈਸ਼ਰ ਕਰਕੇ ਇਹਨਾਂ ਨੇ ਬਣਾਏ।
ਇਹਦਾ ਮਤਲਬ ਫਿਰ ਕੋਈ ਰੂਲ ਨਹੀਂ ਹੈਗਾ,
ਮਤਲਬ ਮਨਮਰਜ਼ੀ ਇੱਥੇ ਕੀਤੀ ਜਾ ਰਹੀ ਹੈ, ਲੋਕਾਂ
ਹਾਂਜੀ ਬਿਲਕੁਲ ਸਰ,
ਇਹਦਾ ਮਤਲਬ ਕੋਈ ਰੂਲ ਨਹੀਂ ਹੈਗਾ।
ਨੂੰ ਲੁੱਟਿਆ ਜਾ ਰਿਹਾ।
ਹਾਂਜੀ ਹਾਂਜੀ ਸਰ।
ਸਰ ਇੱਥੇ ਤੁਸੀਂ ਵੀ ਇੱਥੇ ਅਕਸਰ ਆਉਂਦੇ ਹੈਗੇ ਆ, ਤੁਸੀਂ ਦੇਖਿਆ ਹੋਣਾ ਇੱਥੇ ਹੁਣ ਜਿਹੜੇ ਕੰਪਨੀ ਚੇਂਜ ਹੁੰਦੀ ਹੈ, ਕੰਪਨੀ ਚੇਂਜ ਹੋਣ ਤੋਂ ਬਾਅਦ ਇੱਥੇ ਕਈ ਕਈ ਕਿਲੋਮੀਟਰ ਲੰਬੇ ਲਾਈਨਾਂ, ਕਈ ਕਈ ਘੰਟੇ ਲੋਕਾਂ ਨੂੰ ਇੱਥੇ ਹਰਾਸ ਕੀਤਾ ਜਾ ਰਿਹਾ, ਡਾਕੂਮੈਂਟੇਸ਼ਨ ਦੁਬਾਰਾ ਮੰਗੀ ਜਾ ਰਹੀ ਹੈ, ਉਹਦੇ ਵਿੱਚ ਆਮ ਪਬਲਿਕ ਦਾ ਕੀ ਕਸੂਰ ਮੰਨਦੇ?
ਆਮ ਪਬਲਿਕ ਦਾ ਤਾਂ ਕੋਈ ਕਸੂਰ ਨਹੀਂ, ਲੇਕਿਨ ਇਹ ਥੋੜੀ ਮੰਨਦੇ ਆ।
ਨਾ ਪਾਣੀ ਦਾ ਇੰਤਜ਼ਾਮ ਹੈ, ਨਾ
ਇੱਥੇ ਕੋਈ ਕੁਝ ਨਹੀਂ, ਕੋਈ ਦੇਖੋ ਤੁਸੀਂ ਇੱਥੇ ਕੋਈ ਹੈ ਕਿੱਦਾਂ ਉੱਥੇ ਲਾਈਨਾਂ ਲੱਗ ਰਹੀਆਂ। ਉੱਥੇ ਦੋ ਬੰਦੇ ਪਾਸ ਬਣਾਉਣ ਵਾਲੇ ਆ, ਪੰਜ ਸੌ ਬੰਦਾ ਬਣਾਉਣ ਵਾਲਾ ਖੜਾ, ਲੇਕਿਨ ਉਹਨਾਂ ਨੂੰ ਬਸ ਇਹੀ ਦੇਖਦੇ ਆ ਪੇਪਰ, ਪੇਪਰ ਲੈ ਆਓ ਜੀ। ਜਦ ਪਹਿਲੇ ਪਾਸ ਬਣਿਆ ਆ ਤਾਂ ਦੁਬਾਰਾ ਰੀਨਿਊ ਕਰਨ ਨੂੰ ਕੀ ਟਰਬਲ ਆ ਰਹੀ ਇਹਨਾਂ ਨੂੰ? ਗੱਡੀ ਨੰਬਰ ਸੇਮ, ਰਜਿਸਟ੍ਰੇਸ਼ਨ ਸੇਮ, ਸਾਰੀਆਂ ਗੱਲਾਂ ਜਦ ਹੈ ਹੀ ਸੇਮ ਹੈ।
ਅੱਛਾ, ਕੰਪਨੀ ਦਾ ਇਹਨਾਂ ਦੀ ਚੇਂਜ ਹੁੰਦੀ ਹੈ ਤੇ ਪਰੇਸ਼ਾਨ ਇਹ ਆਮ ਪਬਲਿਕ ਨੂੰ ਕਰ ਰਹੇ ਆ।
ਪਬਲਿਕ ਹੋ ਰਹੀ ਪਰੇਸ਼ਾਨ, ਕੰਪਨੀ ਹੈ ਨਾ, ਇਹਨਾਂ ਨੂੰ ਕੋਈ ਫਰਕ ਨਹੀਂ, ਆਪ ਆਰਾਮ ਨਾਲ ਬੈਠੇ ਆ ਅੰਦਰ।
ਇੱਥੇ ਕਹਿੰਦੇ ਮਿਸਬਿਹੇਵ ਵੀ ਕਾਫੀ ਕਰਦੇ ਆ, ਇੱਥੇ ਜਿਹੜੇ ਰੱਖੇ ਹੋਏ ਆ ਬਾਊਂਸਰ ਰੱਖੇ ਹੋਏ ਆ ਜਾਂ ਉਹ ਵੀ ਆ, ਉਹ ਵੀ ਪਬਲਿਕ ਨੂੰ ਕਾਫੀ ਹਰਾਸ ਕਰਦੇ ਆ।
ਉਹ ਤਾਂ ਸਭ ਦੇਖੋ ਜੀ ਹੋ ਹੀ ਰਿਹਾ ਤਾਂ ਉਹਦਾ ਹਰੇਕ ਨੂੰ ਪਤਾ।
ਹੂੰ ਅੱਜ ਕਿਦਾਂ ਅੱਜ ਮਸਲਾ ਹੱਲ ਹੋ ਗਿਆ, ਫਿਰ ਇਕੱਠੇ ਹੋ ਕੇ ਵਫਦ ਮਿਲਿਆ ਸੀ, ਐਸੋਸੀਏਸ਼ਨ ਆਈ ਸੀ,
ਆਪਾਂ ਦੇਖੋ ਆਨਲਾਈਨ ਕਢਾਇਆ, ਆਨਲਾਈਨ ਕੱਢਿਆ, ਹੁਣ ਦੇਖੋ
ਜਿਹੜੇ ਮੈਨੂਅਲ ਵੀ ਹੁਣ ਬਣਾ ਕੇ ਦਿੱਤੇ।
ਹੁਣ ਬਣਾ ਕੇ ਦੇ ਦਿੱਤੇ ਸਾਰਿਆਂ ਦੇ।
ਹੁਣ ਬਣਾ ਕੇ ਦੇ ਤੇ ਬਾਕੀ ਦੇਖਦੇ ਆ ਫਿਰ ਕੀ ਹੁਣ ਅੱਗੇ ਕੀ ਪ੍ਰੋਸੈਸ ਨਿਕਲਦਾ।
ਚਲੋ ਸੁਣਿਆ ਤੁਸੀਂ ਅੱਜ ਜਿਹੜੇ ਇੰਡਸਟਰੀਲਿਸਟ ਜਿਹੜੇ ਇੱਥੇ ਆਏ ਸੀਗੇ ਦੱਸ ਰਹੇ ਆ ਕਿ ਅੱਜ ਜਿਹੜਾ ਵਫਦ ਮਿਲਿਆ ਆ, ਅੰਕਲ ਵੀ ਨਾਲ ਆਏ ਆ, ਦੇਖੋ ਇਹਨਾਂ ਦੇ ਤੁਹਾਡਾ ਆਨਲਾਈਨ ਇੱਥੇ ਬਣਿਆ ਮੈਨੂਅਲ।
ਤੁਹਾਡੀ ਮਿਹਰਬਾਨੀ ਬਹੁਤ ਬਹੁਤ। Thank you, thank ਹਾਂ ਬੇਟੇ, ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ thank you.
ਲਓ ਜੀ, ਮੈਨੂਅਲ ਅੰਕਲ ਦੇ ਜਿਹੜੇ ਗੱਡੀਆਂ ਦੇ ਪਾਸ ਮੈਨੂਅਲ ਬਣੇ ਜਿਹੜੇ ਨਹੀਂ ਬਣਾਏ ਜਾ ਰਹੇ ਸੀਗੇ। ਪਹਿਲਾਂ ਪੱਚੀ ਤੋਂ ਸਤਾਈ ਜਿਹੜਾ ਜੂਨ ਦੱਸ ਰਹੇ ਸੀਗੇ ਕਿ ਉਦੋਂ ਤੱਕ ਇਹ ਜਿਹੜਾ ਪਾਸ ਬਣਾ ਦਿੱਤੇ ਜਾਊਗੇ, ਪਰ ਉਸ ਤੋਂ ਬਾਅਦ ਵੀ ਜਿਹੜਾ ਪਾਸ ਨਹੀਂ ਬਣਾਏ ਗਏ। ਤਸਵੀਰਾਂ ਵੀ ਦਿਖਾ ਦਿੰਦੇ। ਇਹ Toll Plaza ਜਿਹੜਾ ਲਾਡੋਵਾਲ Toll Plaza ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਵੀ ਘਿਰਿਆ ਰਹਿੰਦਾ ਹੈ, ਤੇ ਇੱਥੇ ਜਿਹੜਾ ਹੈ ਸਭ ਤੋਂ ਮਹਿੰਗਾ Toll Plaza ਹੋਣ ਦੇ ਨਾਤੇ ਇੱਥੇ ਅਕਸਰ ਹੀ ਲੋਕ ਆਪਣੀ ਲੁੱਟ ਦਾ ਰੌਲਾ ਵੀ ਪਾਉਂਦੇ ਆ, ਪਰ ਕੋਈ ਸੁਣਵਾਈ ਨਹੀਂ।
ਹੁਣ ਮੰਗ ਵੀ ਕੀਤੀ ਹੈਗੀ ਹੈ, ਨਾਲ ਇੰਡਸਟਰੀਲਿਸਟਾਂ ਨੇ ਜਿਹੜਾ ਕਿਹਾ ਵੀ ਹੈਗਾ ਕਿ ਹੁਣ ਜਿਹੜਾ ਵੀ ਇੰਡਸਟਰੀਲਿਸਟ ਹੈਗਾ ਆ, ਵੀਹ ਕਿਲੋਮੀਟਰ ਦੇ ਦਾਇਰੇ ਦਾਇਰੇ ਦੇ ਵਿੱਚ ਉਹ ਆਪਣਾ ਮੰਥਲੀ ਪਾਸ ਜਿਹੜਾ ਬਣਵਾ ਸਕਦਾ ਹੈ, ਜੋ ਇਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਹੈ। ਜਿਹੜੇ ਬੰਦ ਕੀਤੇ ਹੋਏ ਸੀ ਪਾਸ, ਹੁਣ ਉਹ ਅੱਜ ਇੱਥੇ ਬਣਾ ਕੇ ਜਿਹੜੇ ਇੰਡਸਟਰੀਲਿਸਟ ਆਪਣੇ ਚੱਲੇ ਆ। ਤੇ ਜਿਹੜਾ ਹੁਣ ਦੇਖਦੇ ਹਾਂ, ਹੁਣ ਮੁੜ ਕੇ ਕਿਤੇ ਅ, ਫਿਰ ਤੋਂ ਤਾਂ ਨਹੀਂ ਹੁਣ, ਕੋਈ ਵਫਦ ਮਿਲਿਆ ਸੀਗਾ, ਵਫਦ ਤੋਂ ਬਾਅਦ ਜਿਹੜਾ ਇਹ ਪਾਸ ਅੱਜ ਇੱਥੇ ਤਿੰਨ ਗੱਡੀਆਂ ਦੇ ਇੱਕ ਵਾਰੀ ਬਣੇ ਤੇ ਤਿੰਨ ਦੇ ਇੱਕ, ਛੇ ਗੱਡੀਆਂ ਦੇ ਪਾਸ ਜਿਹੜਾ ਹੁਣ ਐਟ ਏ ਟਾਈਮ ਜਿਹੜਾ ਔਨ the spot ਜਿਹੜਾ ਬਣਾ ਦੇ ਬਣਾ ਕੇ ਜਿਹੜੇ ਦਿੱਤੇ ਗਏ ਆ।